ਲਓ ਵੀ ਦੋਸਤੋ, ਅੱਜ ਤੁਹਾਡੇ ਵਾਸਤੇ ਝੋਟੀ ਲੈ ਕੇ ਆ ਗਏ ਆ। ਦੋ ਦੰਦ ਆ, ਪਹਿਲਣ ਆ ਤੇ 10 ਦਿਨਾਂ ਦੀ ਕੱਚੀ ਆ। ਜਿਹੜੇ ਸੂਣ ਚ ਰਹਿ ਗਏ ਆ, ਉਹ 10 ਕੁ ਦਿਨ ਰਹਿ ਗਏ ਨਾ ਬਾਈ ਸਾਹਿਬ?
10 ਦਿਨ ਬਾਈ, 10।
10 ਦਿਨ ਰਹਿ ਗਏ ਆ। ਤੇ ਝੋਟੀ ਚੈੱਕ ਕਰ ਲਓ, ਮੁਰਾ ਨਸਲ ਦੀ ਆ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਸਾਹਿਬ ਨਾਲ ਕਰਦੇ ਆ। ਤੇ ਸਰਾਵਾਂ ਪਿੰਡ ਆ ਬਾਈ, ਆਪਣੇ ਪਿੰਡ ਦੇ ਵਿੱਚ ਹੀ ਖੜੀ ਆ। ਤੇ ਸਾਹਿਬ ਤੋਂ ਪੁੱਛਦੇ ਆ ਬਾਈ ਆਪਾਂ। ਬਾਈ ਸਾਹਿਬ, ਕੀ ਦੱਸੋ ਮਾੜਾ ਜਿਹਾ ਬਾਈ।
ਇਹ ਬਾਈ ਦੋ ਦੰਦ ਝੋਟੀ ਐ ਤੇ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਮਗਰ ਆਈ ਸੀ। ਆਪਾਂ 2002 ਚ ਲਿਆਂਦੀ ਸੀ ਮੱਝ ਉਹ।
ਹਰਿਆਣੇ ਤੋਂ?
ਹਾਂ।
ਠੀਕ ਆ।
ਤੇ ਉਹਦੇ ਮਗਰ ਆਈ ਸੀ, ਉਹਦੇ ਥੱਲੇ 16 ਲੀਟਰ ਦੁੱਧ ਸੀਗਾ।
16 ਲੀਟਰ ਦੁੱਧ ਉਹਦੀ, ਇਹਦੀ ਮਾਂ ਥੱਲੇ ਸੀਗਾ।
ਥੱਲੇ ਸੀਗਾ।
ਠੀਕ ਆ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਆਵੇ ਹੱਥ ਮਾਰੀ ਜਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਗਾ, ਜੇ ਭਾਵੇਂ ਬੱਚਾ ਥੱਲੇ ਵੜਿਆ ਫਿਰੇ ਹੈ।
ਬੱਚਾ ਕੀ ਵਾਲਾ ਤੂੰ ਆਹ ਵੇਖ ਲੈ।
ਠੀਕ ਆ। ਲਓ ਵੀ ਪੂਰੀ ਸੀਲ ਆ ਗਈ, ਕੋਈ ਚੱਕਰ ਨਹੀਂਗਾ। ਤੇ ਪਿੰਡ ਸਰਾਵਾਂ ਦੇ ਵਿੱਚ ਖੜੀ ਆ। ਤੇ ਬਾਕੀ ਬਾਈ ਕੋਲੇ ਹੋਰ ਵੀ ਜਾਨਵਰ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਕੋਈ ਉਹ ਨਹੀਂਗਾ ਵੀ ਵਪਾਰ ਵਾਲਾ ਕੰਮ ਨਹੀਂਗਾ, ਬਾਈ ਦਾ ਫਾਰਮ ਆ।
ਚਮੜੀ ਵੇਖ ਪਾਉਂਦੀ ਰੁੱਗ ਭਰ ਲਾਈ ਨਹੀਂ ਪਤਲੀ ਚਮੜੀ ਦੀ।
ਬਾਈ, ਕੋਈ ਉਹ ਤਾਂ ਨਹੀਂ, ਵਪਾਰ ਵਾਲਾ ਕੰਮ ਤਾਂ ਨਹੀਂ ਬਾਈ?
ਨਹੀਂ ਬਾਈ, ਤਿਆਰ ਕਰਕੇ ਵੀ।
ਤਿਆਰ ਕਰਕੇ ਹਨਾ। ਹਾਂ, ਮੈਨੂੰ ਤਾਂ ਚੱਲ ਪਤਾ ਅਗਲੇ ਨੂੰ ਆਏਂ ਹੋ ਜਾਂਦਾ ਖਣੀ ਹਨਾ।
ਨਹੀਂ, ਨਹੀਂ।
ਹਾਂ, ਤੇ ਕੀ ਬਾਈ ਇਹਦਾ ਪੂਰਾ ਪਾਇਆ ਨੂੰ ਕਾਫ ਕੂਫ ਵਗੈਰਾ ਸਾਰਾ?
ਸਾਰਾ ਕੁਝ ਪਾਇਆ ਹੋਇਆ ਬਾਈ।
ਪੂਰਾ ਤਿਆਰੀ ਕੀਤੀ ਵੀ ਹੈ ਜਮਾਂ। ਠੀਕ ਆ।
ਲਾਹੁਣੀ ਹੋਣ ਲੱਗੀ ਹੈ ਵੀਰੇ।
ਅੱਛਾ, ਤੇ ਡਿਮਾਂਡ ਬਾਈ ਜੇ ਗੱਲ ਕਰਗੇ, ਉੱਥੋਂ ਕੁ ਤੱਕ ਦੱਸਿਓ ਵੀ ਹਾਂ, ਅਗਲੇ ਨੂੰ ਵੀ ਨਾ ਮਹਿਸੂਸ ਹੋਵੇ ਹਨਾ।
ਇਹ ਵੀਰੇ ਮੰਗਦੇ 1.5 ਲੱਖ ਆ ਤੇ 5000 ਵਿੱਚੋਂ ਛੋਟ ਕਰਾਂਗੇ।
ਅੱਛਾ, 1.5 ਲੱਖ ਰੁਪਈਆ ਡਿਮਾਂਡ ਆ ਬਾਈ ਦੀ, ਤੇ ਮੌਕੇ ਤੇ ਜਿਹੜੀ ਛੋਟ ਆ ਉਹ ਮਾਣ ਤਾਣ ਕਰ ਦਾਂਗੇ, 5000 ਰੁਪਈਆ ਮਾਣ ਤਾਣ ਕਰ ਦਾਂਗੇ। ਠੀਕ ਆ ਬਾਈ, ਬਾਕੀ ਹਜੇ ਲਾਇਆ ਨਹੀਂ ਤੇ ਮੈਨੂੰ ਲੱਗਦਾ ਹਜੇ ਹੁਣੇ ਲਾਹੁਣ ਲੱਗੀ ਹੈ ਹਨਾ। ਤੇ 10 ਕੁ ਦਿਨਾਂ ਦੀ ਕੱਚੀ ਹੈ।
10 ਦਿਨਾਂ ਦੀ ਕੱਚੀ।
ਤਿਆਰ ਹੋ ਜੂਗੀ। ਕਈ ਕਹਿ ਦਿੰਦੇ ਨਾ ਮੁੜ ਕੇ ਹਜੇ ਲੇਵਾ ਹੈ ਨਹੀਂਗਾ ਬਾਈ।
ਹਾਂ।
ਹਨਾ, ਉਹ ਵੀ ਪਤਾ ਲੱਗ ਜੂਗਾ, ਆਪਾਂ ਵੀਡੀਓ ਦੁਬਾਰਾ ਵੀ ਪਾ ਦਾਂਗੇ ਹਨਾ।
ਹਾਂ, ਦੁਬਾਰਾ ਪਾ ਦਾਂਗੇ ਆਪਾਂ ਜੇ।
ਹਾਂ, ਜੇ ਕੋਈ ਨਾ ਉਹ ਹਜੇ ਇਹਦਾ ਹੋਇਆ ਕੋਈ ਜਿਹਦੇ ਕਰਮਾਂ 'ਚ ਹਜੇ ਜਾਣੀ ਹੈ ਇਹ, ਅਣਜੱਲ ਹੈ ਨਾ। ਤੇ ਲਓ ਵੀ ਜਿਹਨੇ ਲਿਆਣੀ ਹੈ ਝੋਟੀ ਆਪਦਾ ਚੈੱਕ ਕਰ ਸਕਦੇ ਆ ਤੁਸੀਂ, ਪਹਿਲਣ ਆ ਤੇ ਸਰਾਵੀਂ ਪਿੰਡ ਹੀ ਖੜੀ ਆ। ਮੋਬਾਈਲ ਨੰਬਰ ਆ ਜਿਹੜਾ ਉਹ ਥੱਲੇ ਚੱਲੀ ਜਾਂਦਾ ਬਾਈ ਦਾ, ਤੇ ਸਰਾਵੀਂ ਆ ਬਾਈ ਦਾ ਫਾਰਮ, ਤੁਸੀਂ ਦੇਖ ਸਕਦੇ ਹੋ ਤੇ ਕਰ ਲਿਓ ਕਨੈਕਟ ਬਾਈ। ਤੇ ਰੇਟ ਆਪਾਂ ਦੱਸ ਹੀ ਦਿੱਤਾ ਹਨਾ।